ਅਰੋੜਾ ਜੀ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਕਾਮਰੇਡ ਬਲਕਾਰ ਦੁਧਾਲਾ, ਸੀਪੀਆਈ ਸੈਕਟਰੀ ਮਜੀਠਾ।
ਅਹ ਕਾਮਰੇਡ ਸਾਹਿਬ, ਜਿਹੜਾ ਮਾਹੌਲ ਬਣ ਗਿਆ ਧਮਕੀਆਂ ਦਾ, ਫਿਰੌਤੀਆਂ ਦਾ, ਕਿਸ ਤਰ੍ਹਾਂ ਵੇਖਦੇ ਹੋ? ਸਰਕਾਰ ਕਿੱਧਰ ਤੱਕ ਤੁਰੀ ਫਿਰਦੀ ਹੈ?
ਬਹੁਤ ਮਾੜਾ ਬਣ ਗਿਆ ਜੀ ਇਸ ਵੇਲੇ ਮਾਹੌਲ। ਤੇ ਜਦੋਂ ਅਸੀਂ ਅੱਤਵਾਦ ਵਾਲੇ ਪਾਸੇ ਨੂੰ ਸੋਚਦੇ ਹਾਂ, ਉਹਦੇ ਨਾਲੋਂ ਵੀ ਭੈੜਾ ਬਣਿਆ ਪਿਆ ਵਾ ਕਿ ਉਦੋਂ ਇਹ ਹੁੰਦਾ ਸੀ ਵੀ ਅੱਤਵਾਦ ਆ ਤੇ ਸਾਰੇ ਆਖ ਦਿੰਦੇ ਘਰ ਆ ਜਾਓ, ਘਰ ਆ ਜਾਓ। ਹੁਣ ਇੱਕ ਕਿਸਮ ਦਾ ਸਰਕਾਰ ਆਂਦੀ ਸ਼ਾਂਤੀ ਆ, ਅਸੀਂ ਆਨੇ ਸ਼ਾਂਤੀ ਨਹੀਂ। ਬਿਲਕੁਲ ਇਹੋ ਜਿਹਾ ਮਾਹੌਲ ਵੀ ਰੋਜ਼ ਹੀ ਕਿਤੇ ਨਾ ਕਿਤੇ ਇਹ ਆ ਜਾਂਦਾ ਵਾ ਕਿ ਕਿਸੇ ਨੂੰ ਧਮਕੀ ਦਿੱਤੀ, ਕਿਸੇ ਨੂੰ ਕੁਝ ਕੀਤਾ, ਕਿਸੇ ਨੂੰ ਕੁਝ, ਕਿਤੇ ਮਾਰਤਾ, ਕਿਤੇ ਰੱਖਤਾ। ਮਤਲਬ ਇਹੋ ਜਿਹੀਆਂ ਹਾਲਤਾਂ ਬਣੀਆਂ ਕਿ ਅਮਨ ਸ਼ਾਂਤੀ ਵਾਲੀ ਗੱਲ ਹੀ ਕੋਈ ਨਹੀਂ। ਨਾ ਸਰਕਾਰ ਇਸ ਪਾਸੇ ਧਿਆਨ ਦੇ ਰਹੀ ਆ, ਨਾ ਸਰਕਾਰ ਪੁਲਿਸ ਨੂੰ ਹੀ ਕਹਿ ਰਹੀ ਆ ਵੀ ਇਹਨਾਂ ਵਾਰਦਾਤਾਂ ਦੇ ਉੱਤੇ ਥੋੜਾ ਸਖਤੀ ਨਾਲ ਮਤਲਬ ਤੁਸੀਂ ਕੰਮ ਕਰੋ।
ਸਰਕਾਰ ਕਹਿ ਰਹੀ ਜੀ ਆਪਾਂ ਨਸ਼ਾ ਵੀ ਖਤਮ ਕਰਨ ਦੇ ਆ, ਵੀ ਖਤਮ ਕਰਨ ਦੇ।
ਓਹੋ, ਨਸ਼ੇ ਵਾਲੀਆਂ ਤੇ ਗੱਲਾਂ ਛੱਡ ਹੀ ਦਿਓ ਨਾ। ਨਸ਼ੇ ਵਾਲੀ ਤੇ ਹੁਣ ਜੇ ਅਸੀਂ ਗੱਲ ਕਰੀਏ ਤੇ ਬੜੀ ਦੂਰ ਜਾਣੀ ਆ ਵੀ ਜਿਹੜੇ ਇੱਥੋਂ ਦੇ ਨਵੇਂ ਇੰਚਾਰਜ ਲੱਗੇ ਆ, ਉਹ ਉਹਨਾਂ ਦੇ ਨਾਲ ਮਤਲਬ ਫੋਟੋਆਂ ਲਵਾਉਣ ਡਏ ਨਸ਼ਿਆਂ ਵਾਲੇ। ਅਸੀਂ ਕੀ ਕਹਿ ਸਕਦੇ ਇਹਨੂੰ? ਪੁਲਿਸ ਮਤਲਬ ਫੜੇ ਤੇ ਤਾਂ ਵੀ ਜੇ ਉਹਨਾਂ ਦੀਆਂ ਫੋਟੋਆਂ ਨਾ ਇਹਨਾਂ ਨਾਲ ਲੱਗੀਆਂ ਹੋਣ। ਤੇ ਇਸੇ ਤਰ੍ਹਾਂ ਹੀ ਜਿਹੜੀਆਂ ਧਮਕੀਆਂ ਵੀ ਆ, ਹੁਣ ਪਤਾ ਸੀ ਵੀ ਜਿਹੜਾ ਸੁੰਦਰ ਬੇਕਰੀ ਵਾਲਾ ਚਵਿੰਡਾ ਦੇਵੀ ਵਾਲਾ, ਉਹਨੂੰ ਧਮਕੀ ਮਿਲੀ, ਪਰ ਲੋਕ ਵੀ ਥੋੜੇ ਕੁ ਜ਼ਿਆਦਾ ਮਤਲਬ ਅਗਰੈਸਿਵ ਹੋ ਕੇ ਪਿਛਾਂਹ ਬਹਿ ਜਾਂਦੇ ਆ। ਹੁਣ ਇਹਨੂੰ ਧਮਕੀਆਂ ਆਉਂਦੀਆਂ ਸੀ, ਪਤਾ ਵਾ ਵੀ ਧਮਕੀਆਂ ਆਈਆਂ, ਤੁਸੀਂ ਪੁਲਿਸ ਨੂੰ ਇਤਲਾਹ ਕਰੋ। ਪੁਲਿਸ ਨੂੰ ਇਤਲਾਹ ਕਰਕੇ ਕੀ ਕੰਮ ਕਰਦੀ ਆ, ਕੀ ਨਹੀਂ ਕਰਦੀ, ਇਹ ਅਗਲੀ ਗੱਲ ਆ। ਹੁਣ ਜਦੋਂ ਗੋਲੀ ਚੱਲੀ ਆ, ਸੌ ਮੀਟਰ ਦੇ ਉੱਤੇ ਚੌਂਕੀ ਆ ਉੱਥੇ, ਉੱਥੋਂ ਦੇ ਭਾਵੇਂ ਇੰਚਾਰਜ ਜੋ ਮਰਜ਼ੀ ਆਖੀ ਜਾਣ, ਪਰ ਸੌ ਮੀਟਰ ਦੇ ਉੱਤੋਂ ਮਤਲਬ ਕੋਈ ਗੋਲੀ ਚਲਾ ਕੇ ਨਿਕਲ ਜਾਵੇ ਤੇ ਬੰਦੇ ਜਾਂਦੇ ਕਿੱਧਰ ਨੂੰ ਆ? ਸੀਸੀਟੀਵੀ ਕੈਮਰੇ ਲੱਗੇ ਸਾਰੇ ਪਾਸੇ, ਉਹਨਾਂ ਕੈਮਰਿਆਂ ਦਾ ਨਿਰੀਖਣ ਕਰੋ ਬੰਦੇ ਕਿਹੜੇ ਆ। ਫਿਰ
ਕੱਲ ਵੀ ਧਮਕੀ ਆਈ ਹੈ।
ਕੱਲ ਜਿਹੜੀ ਧਮਕੀ ਆਈ ਆ, ਅਸੀਂ ਉਸ ਧਮਕੀ ਨੂੰ ਵੀ ਸਮਝਦੇ ਆ ਵੀ ਇਹ ਧਮਕੀਆਂ ਜਿਹੜੀਆਂ ਆਉਂਦੀਆਂ ਵਾ, ਉਹ ਹੁਣ ਕੱਥੂ ਨੰਗਲ ਵਾਲੇ ਕਹਿੰਦੇ ਆ ਵੀ ਅਸੀਂ ਐਸਐਚਓ ਸਾਹਿਬ ਨੂੰ ਦਰਖਾਸਤ ਦਿੱਤੀ ਆ।
ਕੱਥੂ ਨੰਗਲ ਦੇ ਵਿੱਚ।
ਇਹਨੂੰ ਪੁਲਿਸ ਬਿਨਾਂ ਸ਼ੱਕ ਜਿੰਨੀ ਮਰਜ਼ੀ ਬਿਜੀ ਆ, ਪਰ ਇਸ ਮਸਲੇ ਦੇ ਉੱਤੇ ਸਮਾਜ ਦੇ ਵਿੱਚ ਅਮਨ ਸ਼ਾਂਤੀ ਵਾਸਤੇ ਜ਼ਰੂਰੀ ਆ ਕਿ ਪਹਿਲ ਦੇ ਆਧਾਰ ਦੇ ਉੱਤੇ ਇਹੋ ਜਿਹੇ ਮਸਲੇ ਨੂੰ ਸੁਲਝਾਵੇ। ਗੈਂਗਸਟਰ ਮਤਲਬ ਇੰਨਾ ਵੱਧ ਗਿਆ ਕਿ ਦਿਨ ਦੀ ਵੀ ਕੋਈ ਕਿਸੇ ਨੂੰ ਗੋਲੀਆਂ ਮਾਰ ਕੇ ਕਤਲ ਕਰ ਜਵੇ, ਜੋ ਮਰਜ਼ੀ ਕਰ ਜਵੇ, ਪੁਲਿਸ ਮਤਲਬ ਮਗਰ ਨਹੀਂ ਪੈਰ ਲਏ।
ਕਾਂਗਰਸ ਸਾਹਿਬ, ਪੁਲਿਸ ਕਹਿ ਰਹੀ ਹੈ ਜੀ ਜਿਹੜੀ ਅਖਬਾਰਾਂ 'ਚ ਜਿਹੜੀ ਧਮਕੀ ਵਾਲੀ ਖਬਰ ਲੱਗੀ ਹੈ, ਝੂਠੀ ਲੱਗੀ ਹੈ।
ਵੇਖੋ, ਮੈਂ ਅੱਜ ਮੈਨੂੰ ਜਦੋਂ ਪਤਾ ਲੱਗਾ ਵੀ ਖਬਰ ਦੇ ਵਿੱਚ ਮੇਰਾ ਨਾਮ ਆ, ਮੈਨੂੰ ਪੁਲਿਸ ਨੇ ਫੋਨ ਕੀਤਾ ਵੀ ਤੁਹਾਡਾ ਨਾਂ ਆਇਆ।
ਚਲੋ ਛੱਡ ਦੇ ਯਾਰ, ਰਹਿਣ ਦਿਓ, ਉਹ ਨਹੀਂ ਕੀ ਬਣਦੀ।
ਉਹ ਰਾਜ ਕੁਮਾਰ ਜੀ, ਕੀ ਮਾਮਲਾ ਆਇਆ ਤੁਹਾਡੇ ਨਾਲ?
ਮੇਰਾ ਨਾਮ ਰਾਜਨ ਕੁਮਾਰ ਹੈ ਜੀ।
ਕਹਿੰਦੇ ਕੋਈ ਫਿਰੌਤੀ ਮੰਗੀ ਮੰਗਣ ਆਇਆ?
ਮਾਮਲਾ ਇਦਾਂ ਹੈ ਜੀ, ਕੱਲ ਨਾ ਸ਼ਾਮ ਨੂੰ WhatsApp ਤੇ ਸਾਨੂੰ ਨਾ ਇੱਕ ਕਾਲਾਂ ਆਈ ਜਾਂਦੀਆਂ ਸੀ। ਅਸੀਂ ਮਤਲਬ ਫੋਨ ਕਾਲ ਕੋਈ ਚੁੱਕੀ ਨਹੀਂ ਉਹਨਾਂ ਦੀ WhatsApp ਤੋਂ, ਤੇ ਮੁੜ ਕੇ ਉਹਨਾਂ ਨੇ ਵੋਇਸ ਮੈਸੇਜ ਸਾਨੂੰ ਦਿੱਤਾ WhatsApp ਤੇ।
ਕਿੱਥੋਂ, ਕਿਹੜੇ ਨੰਬਰ ਤੋਂ ਆਉਂਦੀ ਸੀ ਕਾਲ?
ਇਹ ਪੁਰਤਗਾਲ ਤੋਂ ਆਉਂਦੀ ਸੀ ਕਾਲ, WhatsApp number ਪੁਰਤਗਾਲ ਤੋਂ ਆਉਂਦੀ, ਤੇ ਅਸੀਂ ਚੁੱਕੀ ਨਹੀਂ।
ਅੱਛਾ ਜੀ,
ਮੁੜ ਕੇ ਉਹਨਾਂ ਨੂੰ ਵੈਸੇ ਵੋਇਸ ਮੈਸੇਜ ਪਾਇਆ, ਉਹਦੇ ਤੇ ਰਿਕਾਰਡਿੰਗ ਆਈ ਹੈ ਤੇ ਉਹ ਉਹ ਸਾਡੇ ਕੋਲ ਇਹੋ ਜਾਨੋਂ ਮਾਰਨ ਦੀ ਧਮਕੀ ਹੈ ਤੇ ਪੰਜਾਹ ਲੱਖ ਰੁਪਏ ਦੀ ਫਿਰੌਤੀ ਦੇ ਦਿਓ।
ਕੀ ਕਹਿੰਦੇ, ਕੀ ਲਿਖਿਆ ਹੋਇਆ?
ਤੇ ਅਸੀਂ ਉਹਨਾਂ ਨੂੰ ਇਹੋ ਗੱਲ ਕਹਿਣ ਡਿਆ ਕਿ ਆਪਣਾ ਸਾਡੇ ਕੋਲ ਤੇ ਇਦਾਂ ਕੋਈ ਗੱਲਬਾਤ ਹੀ ਨਹੀਂ ਹੈਗੀ।
ਕੋਈ ਤੁਹਾਡੇ ਨਾਲ ਗੱਲਬਾਤ ਹੋਈ ਕੋਈ?
ਨਹੀਂ, ਗੱਲਬਾਤ ਕਰਦੇ ਆ, ਪਰ ਅਸੀਂ ਆਪ ਹੀ ਨਹੀਂ ਗੱਲਬਾਤ ਕਰਦੇ ਉਹਨਾਂ ਨਾਲ ਕੋਈ।
ਜੇ ਤੁਸੀਂ ਕਹਿੰਦੇ ਨਾ ਕਿਹਾ ਕਿ ਆਪਾਂ ਕਿ ਸਾਡੇ ਕੋਲ,
ਨਹੀਂ, ਅਸੀਂ ਤਾਂ ਆਪਣੇ ਐਸਐਸਪੀ ਸਾਹਿਬ ਨਾਲ ਕੀਤੀ ਨਾ, ਐਸਐਸਪੀ ਸਾਹਿਬ ਨਾਲ ਗੱਲ ਕੀਤੀ ਹੈ ਕਿ ਸਾਡੇ ਕੋਲ ਤਾਂ ਇਦਾਂ ਕੋਈ ਗੱਲਬਾਤ ਹੀ ਨਹੀਂ ਹੈਗੀ।
ਕੀ ਲੱਗਦਾ ਤੁਹਾਨੂੰ
ਬਸ ਅਸੀਂ ਇਹੋ ਹੀ ਕਰਦੇ ਹਾਂ ਕਿ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਾਡੀ ਸਪੋਰਟ ਕੀਤੀ ਜਾਵੇ।
ਤੇ ਇਹ ਕਾਰੋਬਾਰ ਦਾ ਕਿਵੇਂ ਚੱਲੂਗਾ ਫਿਰ?
ਕਾਰੋਬਾਰ ਕਾਰੋਬਾਰ ਤਾਂ ਅੱਗੇ ਬਸ ਆ ਜੀ, ਅੱਗੇ ਕਰਜ਼ੇ ਇੰਨੇ ਹੈਗੇ ਉੱਤੇ ਸਿਰ ਤੇ, ਤੇ ਕਾਰੋਬਾਰ ਤਾਂ ਅੱਗੇ ਬਿਲਕੁਲ ਨਿਲ ਹੋਇਆ ਪਿਆ ਵਾ।
ਤੇ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਇਹ ਫਰੋਤੀ ਮੰਗੀ ਗਈ ਕਿ ਇਹਨੇ ਅਹ, ਘਰ ਦਾ ਭੇਤੀ ਹੋ ਸਕਦਾ?
ਹਾਂਜੀ, ਇਹ ਜੀ ਕੋਈ ਆਪਣਾ ਇਹੋ ਲਾਗੋ ਬੰਨੋ ਦਾ ਜਾਂ ਕੋਈ ਆਂਢ ਗੁਆਂਢ ਬੰਦਾ ਹੀ ਆ ਜਿਹੜਾ ਉਹਨਾਂ ਦੇ ਨਾਲ ਉਹਨਾਂ ਦੀ ਮਦਦ ਕਰਨ ਡਿਆ ਵਾ।
ਤੇ ਜੇ ਨਾ ਦਿੱਤੇ ਤਾਂ ਕੀ ਕਹਿੰਦੇ?
ਨਾ ਦਿੱਤੇ ਤੇ ਬਸ ਉਹ ਬੰਦੇ ਦੀ ਜਾਨੋਂ ਮਾਰ ਦਾਂਗੇ, ਹੋਰ ਕੀ ਕਰਾਂਗੇ।
ਤੇ ਕਿੱਥੇ ਕੋਈ ਹੈਗੀ ਨਹੀਂ ਰਿਕਾਰਡਿੰਗ ਤੁਹਾਡੇ?
ਹਾਂਜੀ, ਇਹਦੀ ਰਿਕਾਰਡਿੰਗ ਹੈਗੀ ਹੈ ਜੀ, ਇਹਦੀ ਰਿਕਾਰਡਿੰਗ ਆਹ ਕੋਈ
ਦਿਖਾਓ,
ਕਰੀ।
ਪਲੇ ਕਰੋ ਦੁਬਾਰਾ।
ਨਹੀਂ, ਮੇਰੀ ਗੱਲ ਸੁਣ ਲਾ ਬੰਦਿਆਂ ਨੂੰ, ਠੀਕ ਹੈ? ਫੋਨ ਚੁੱਕ ਲਾ। ਮੈਨੂੰ ਤੁਹਾਡਾ ਸਾਰਾ ਕੁਝ ਪਤਾ ਹੀ ਹੋ ਕਿ ਦੁਕਾਨ ਤੇ ਕਿਹੜਾ ਭਰਾ ਰਹਿੰਦਾ ਤੇ ਦੁਕਾਨ ਤੇ ਇੱਕ ਜਵਾਕ ਰਹਿੰਦਾ ਤੇ ਪਿੰਡ ਦੇ ਵਿੱਚ ਤੁਹਾਡੇ ਦੋ ਜਵਾਕ ਰਹਿੰਦੇ ਆ, ਠੀਕ ਹੈ? ਤੇ ਕਿਹੜਾ ਕਦੋਂ ਆਉਂਦਾ, ਕਿਹੜਾ ਕਦੋਂ ਜਾਂਦਾ। ਦੇਖੋ, ਕੋਈ ਨੁਕਸਾਨ ਨਾ ਕਰਾ ਲਿਓ। ਬੰਦਿਆਂ ਨੂੰ ਫੋਨ ਚੁੱਕ ਕੇ ਮੈਨੂੰ ਪੰਜਾਹ ਲੱਖ ਚਾਹੀਦਾ ਜੇ, ਠੀਕ ਆ? ਬਿੱਲਾ ਬੋਲਦਾ ਮੈਂ ਅਗਲਾ, ਜਿੱਥੋਂ ਮਰਜ਼ੀ ਪੁੱਛ ਲਈ ਮੇਰੇ ਬਾਰੇ, ਠੀਕ ਆ? ਜਿੱਥੇ ਮਰਜ਼ੀ ਪੇਸ਼ ਹੋ ਜਾ, ਤੇਰਾ ਕੋਈ ਛੁਟਕਾਰਾ ਨਹੀਂ ਨਾ। ਤੇਰਾ ਸਾਰਾ ਕੁਝ ਪਤਾ ਹੀ ਹੋ ਤੇ ਮੈਂ ਤੇਰਾ ਨੁਕਸਾਨ ਕਰਨਾ ਹੀ ਹੋ। ਬੰਦਿਆਂ ਨੂੰ ਫੋਨ ਚੁੱਕ ਲਾ, ਜਿਹੜਾ ਚੋਰ ਚੌਂਕੇ ਭੰਨੇ ਕਰਿਆਨੇ ਵਾਲੇ ਤੋਂ ਸਾਰਾ ਕੁਝ ਪਤਾ ਹੀ, ਗੋਦਾਮਾਂ 'ਚ ਕਿੱਥੇ ਤੇਰੇ ਪੈਸੇ ਹੁੰਦੇ ਆ, ਕਦੋਂ ਤੂੰ ਜਾਣਾ, ਕਦੋਂ ਤੂੰ ਆਉਣਾ, ਕਦੋਂ ਗੋਦਾਮਾਂ 'ਚ ਸਮਾਨ ਰੱਖਦਾ, ਕਦੋਂ ਬਲੈਰੋ ਤੇ ਆਉਂ ਜਾਣਾ, ਕਦੀ ਆਉਣੋਂ। ਮੈਂ ਤੇਰਾ ਨੁਕਸਾਨ ਕਰਦਾ ਹੀ, ਮੈਨੂੰ ਨਿੱਕੀ ਨਿੱਕੀ ਗੱਲ ਖਬਰ ਹੈ ਤੁਹਾਡੀ ਪਤਾ ਹੀ ਮੈਨੂੰ। ਤੇ ਮੈਨੂੰ ਪੈਸੇ ਚਾਹੀਦੇ ਪੰਜਾਹ ਲੱਖ ਰੁਪਇਆ, ਠੀਕ? ਮੇਰੇ ਬਾਰੇ ਪੁੱਛ ਲਈ, ਬਿੱਲਾ ਬੋਲਦੇ ਮੰਗੇ ਵਾਲਾ, ਠੀਕ ਹੈ? ਡੋਨੀ ਦਾ ਭਰਾ, ਸਰਚ ਮਾਰ ਕੇ ਵੇਖ ਲਈ, ਠੀਕ ਹੈ? ਕਿ ਹੁਣ ਡੋਨੀ ਹਾਂ ਤਗੜਾ ਆ, ਠੀਕ ਹੈ? ਤੇ ਫੋਨ ਚੁੱਕ ਕੇ ਮੇਰੇ ਨਾਲ ਗੱਲ ਕਰੀ।
ਠੀਕ ਹੈ ਜੀ।
ਇਹ ਕੱਲ ਆਈ ਜੀ ਤੁਹਾਨੂੰ?
ਹਾਂਜੀ ਹਾਂਜੀ, ਕੱਲ੍ਹ ਆਈ, ਕੱਲ੍ਹ ਆਈ।